ਪੰਜਾਬ ਦੀ ਬਹੁਤ ਵੱਡੀ ਖਬਰ ਆਓ ਤੁਹਾਨੂੰ ਦਿਨੇ ਆ ਤਾਜ਼ਾ ਜਾਣਕਾਰੀ ਦਿਖਾਣੇ ਆ ਇਸ ਵੀਡੀਓ ਵਿੱਚ ਪੰਜਾਬ ਦੇ ਵਿੱਚ ਆ ਕੇ ਮੈਂ ਬੇहद ਖੁਸ਼ ਆ ਮੈਨੂੰ ਕੋਈ ਅਫਸੋਸ ਨਹੀਂ ਆ ਮੈਂ ਖੂਬ ਮੁਹੱਬਤ ਕੀਤੀ 8 ਸਾਲ ਮੈਂ ਪਿਆਰ ਕੀਤਾ ਤੇ ਉਸ ਤੋਂ ਬਾਅਦ ਮੈਂ ਇਸ ਧਰਤੀ ਦੇ ਉੱਤੇ ਯਾਨੀ ਕਿ ਲਹਿੰਦੇ ਪੰਜਾਬ ਦੇ ਵਿੱਚ ਆਈ ਆ ਮੈਂ ਹੁਣ ਪੂਰੀ ਜ਼ਿੰਦਗੀ ਇਸ ਧਰਤੀ ਦੇ ਉੱਤੇ ਰਹਿਣਾ ਤੇ ਮੈਂ ਹੁਣ ਇੱਥੇ ਮਿਹਨਤ ਕਰੂੰਗੀ ਜੇ ਮੇਰੇ ਮੂੰਹ ਦੇ ਵਿੱਚ ਦੰਦ ਨਾ ਵੀ ਹੁੰਦੇ ਤਾਂ ਮੈਂ ਤਾਂ ਵੀ ਇੱਕ ਵਾਰ ਇੱਥੇ ਆਉਣਾ ਜ਼ਰੂਰ ਸੀ ਕਿਉਂਕਿ ਇਹ ਸੱਚੇ ਪਿਆਰ ਦੀ ਗੱਲ ਆ ਮੈਂ ਸੱਚੇ ਪਿਆਰ ਨੂੰ ਮੰਨਦੀ ਆ ਇਹ ਨਾਸਰ ਦੇ ਲਿਖੇ ਮੈਂ ਜ਼ਿੰਦਗੀ ਲਾਤੀ ਆ ਇਹ ਗੱਲਾਂ ਕਹੀਆਂ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੇ ਜਿਹਨੇ ਜਾਮਨੀ ਰੰਗ ਦਾ ਸੂਟ ਪਾਇਆ ਤੇ ਹੱਥਾਂ ਦੇ ਉੱਤੇ ਸੂਹੀ ਮਹਿੰਦੀ ਲੱਗੀ ਆ ਚਰਚਾ ਇਸ ਗੱਲ ਦੀ ਚੱਲਦੀ ਰਹੀ ਆ ਕਿ ਉਹ ਪਾਕਿਸਤਾਨ ਦੇ ਵਿੱਚ ਔਖੀ ਬਹੁਤ ਆ ਉਹ ਦੁਖੀ ਬਹੁਤ ਆ ਉਹਦੇ ਪਟਕਟਾਪਾ ਹੋਇਆ ਉਹ ਇਧਰ ਆਉਣ ਲਈ ਆਉਲਦੀ ਆ ਉਨੇ ਆਪਦੇ ਪਹਿਲੇ ਪਤੀ ਦੇਵ ਦੇ ਨਾਲ ਫੋਨ ਦੇ ਉੱਤੇ ਗੱਲ ਵੀ ਕੀਤੀ ਆ ਆਡੀਓ ਕਲਿੱਪਰ ਕੋਡ ਜਿਹੜੀ ਆ ਸਾਹਮਣੇ ਵੀ ਆਈ ਸੀ ਖਬਰਾਂ ਵੀ ਬਣ ਗਈਆਂ ਨੈਸ਼ਨਲ ਮੀਡੀਆ ਦੇ ਵਿੱਚ ਪਰ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਕਿ ਉਹ ਨਾ ਇੱਥੇ ਆਉਣਾ ਚਾਹੁੰਦੀ ਆ ਨਾ ਉਹਨੂੰ ਇੱਥੇ ਭੇਜਿਆ ਜਾਣਾ ਉਹਦੇ ਵੀਜ਼ੇ ਦੇ ਵਿੱਚ ਵਾਅਦਾ ਹੋ ਚੁੱਕਿਆ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਔਰਤਾਂ ਵਾਲੇ ਚ ਉਹਨੂੰ ਰੱਖਿਆ ਗਿਆ ਸੀ ਉਸ ਥਾਂ ਤੋਂ ਉਹਨੂੰ ਹੁਣ ਘਰ ਭੇਜ ਦਿੱਤਾ ਗਿਆ ਉਹ ਇਸ ਵੇਲੇ ਨਾਸਰ ਹੁਸੈਨ ਦੇ ਨਾਲ ਆ ਉਹਨੇ ਮੀਡੀਏ ਦੇ ਮੂਹਰੇ ਖੜ ਕੇ ਸੰਬੋਧਨ ਕੀਤਾ ਤੇ ਉਹਨੇ ਇਹ ਗੱਲ ਕਹੀ ਆ ਕਿ ਮੇਰੀ ਜ਼ਿੰਦਗੀ ਹੁਣ ਅਸਲ ਅਰਥਾਂ ਦੇ ਵਿੱਚ ਸ਼ੁਰੂ ਹੋਈ ਆ ਜਿਹੜੀ ਗੱਲ ਉਹਨੇ ਵਾਰ-ਵਾਰ ਕਹੀ ਆ ਕਿ ਭਾਈ ਸੱਚਾ ਪਿਆਰ ਆ ਤੇ ਮੈਂ ਇੱਥੇ ਆ ਕੇ ਬੜਾ ਸੰਤੁਸ਼ਟ ਆ ਤੇ ਮੈਂ ਉਮਰ ਦੇ ਕਿਸੇ ਵੀ ਮੋੜ ਦੇ ਉੱਤੇ ਇੱਥੇ ਆਉਣਾ ਚਾਹੁੰਦੀ ਸੀ ਤੇ ਮੈਂ ਹੁਣ ਜਦੋਂ ਇੱਥੇ ਆਈ ਆ ਤਾਂ ਇਹ ਅ ਅੱਲਾਹ ਤਾਲਾ ਦੇ ਕਰਮ ਦੇ ਨਾਲ ਹੋਇਆ ਉਹਨੇ ਇਹ ਗੱਲ ਕਹੀ ਆ ਕਿ ਮੈਨੂੰ ਕਈ ਆਇਤਾਂ ਦੇ ਬਾਰੇ ਜਾਣਕਾਰੀ ਨਹੀਂ ਮੈਨੂੰ ਕਈ ਧਾਰਮਿਕ ਗਿਆਨ ਨਹੀਂ ਹੈਗੇ ਜਿਹੜੇ ਕਿ ਮੁ슬ਮਾਨ ਭਾਈ ਚਰੇ ਦੇ ਵਿੱਚ ਮੈਂ ਉਹਨਾਂ ਨੂੰ ਸਿੱਖੂਗੀ ਤੇ ਇੱਥੇ ਮਿਹਨਤ ਕਰੂੰਗੀ ਹੁਣ ਇਹਦਾ ਦੂਜਾ ਪਾਸਾ ਕੀ ਆ ਦੂਜਾ ਪਾਸਾ ਇਹ ਆ ਜੀ ਕਿ ਸਰਬਜੀਤ ਕੌਰ ਦੀ ਤੇ ਇੱਕ ਬੰਦੇ ਦੀ ਕਿਥੇ ਤਕ ਤੌਰ ਦੇ ਉੱਤੇ ਆਡੀਓ ਕਲਿੱਪ ਵਾਇਰਲ ਹੁੰਦੀ ਆ ਕੁਝ ਕ ਹਫ਼ਤੇ ਪਹਿਲਾਂ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਇੰਗਲੈਂਡ ਦੇ ਵਿੱਚ ਬੈਠਾ ਉਹਦਾ ਘਰ ਵਾਲਾ ਉਹਦੇ ਨਾਲ ਫੋਨ ਦੇ ਉੱਤੇ ਗੱਲ ਕਰ ਰਿਹਾ ਤੇ ਉਹ ਇਹਨੂੰ ਕਹਿ ਰਿਹਾ ਜੀ ਕਿ ਜੇਕਰ ਤੂੰ ਤੰਗ ਆ ਤਾਂ ਫਿਰ ਤੂੰ ਵਾਪਸ ਆ ਜਾ ਇਹ ਗੱਲ ਕਹਿ ਰਹੀ ਹੈ ਜੀ ਕਿ ਮੈਨੂੰ ਕੁੱਟੇਗਾ ਤਾਂ ਨਹੀਂ ਮੈਨੂੰ ਲੜੇਗਾ ਤਾਂ ਨਹੀਂ ਮੈਨੂੰ ਝਗੜੇਗਾ ਤਾਂ ਨਹੀਂ ਉਹ ਇਹ ਗੱਲ ਕਹਿਣਾ ਵੀ ਨਹੀਂ ਕੁਝ ਨਹੀਂ ਕਹਿੰਦਾ ਉਹ ਇਹਨੂੰ ਪੁੱਛਦਾ ਵੀ ਭਾਈ ਤੇਰੇ ਹਾਲ ਕੀ ਆ ਕਹਿੰਨੀ ਮੇਰੇ ਹਾਲ ਬਹੁਤ ਮਾੜੇ ਆ ਲੀੜੇ ਮੇਰੇ ਪਾਟੇ ਚੀਤੇ ਆ ਮੈਂ ਇੱਥੇ ਸਰਦਾਰਨੀ ਬਣ ਕੇ ਰਹੀ ਵੀ ਸੀ ਇੱਥੇ ਹੁਣ ਮੰਗਤੀ ਬਣ ਗਈ ਆਖੇ ਕਰੋਨਾ ਵਿੱਚ ਖੇੜਦੀ ਸੀ ਤੇ ਹੁਣ ਮੇਰੇ ਕੋਲੇ ਰੁਪਈਆ ਇੱਕ ਨਹੀਂ ਗਾ ਮੈਨੂੰ ਨਾਸਰ ਵੀ ਕੁੱਟਦਾ ਉਹਦੀ ਭੈਣ ਵੀ ਕੁੱਟਦੀ ਆ ਉਹਦੀ ਘਰਵਾਲੀ ਨੇ ਵੀ ਕੁੱਟਿਆ ਤੇ ਮੈਂ ਬਹੁਤ ਦੁਖੀ ਆ ਮੇਰੇ ਜਿੰਨੇ ਬੁਰੇ ਹਾਲ ਹੋ ਗਏ ਮੇਰੇ ਕੋਲ ਗਲਤੀ ਹੋ ਗਈ ਆ ਘਰ ਵਾਲਾ ਇਹ ਗੱਲ ਕਹਿੰਦਾ ਕਿ ਤੂੰ ਨਕਾਣਾ ਸਭ ਗੁਰਦੁਆਰੇ ਵਿੱਚ ਚਲੀ ਜਾ ਉੱਥੇ ਜਾ ਕੇ ਸਾਰੀ ਗੱਲ ਸੱਚ ਦੱਸ ਦੇ ਤੇ ਫਿਰ ਉਹ ਤੈਨੂੰ ਵਾਪਸ ਭੇਜਣ ਦਾ ਪ੍ਰਬੰਧ ਕਰ ਦੇਣਗੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਪਰ ਉਹ ਗੱਲਾਂ ਝੂਠੀਆਂ ਸਨ ਇਹਦਾ ਮਤਲਬ ਇਹ ਨਿਕਲਿਆ ਜਿਹੜੀਆਂ ਉਹ ਖਬਰਾਂ ਆਈਆਂ ਸੀ ਉਹ ਝੂਠੀਆਂ ਸਨ ਜਿਹੜੀਆਂ ਉਹਨੇ ਆਪਣੇ ਮੂੰਹੋਂ ਆਪਣੇ ਜ਼ੁਬਾਨੀ ਮੀਡੀਆ ਦੇ ਮੂਹਰੇ ਖੜ ਕੇ ਗੱਲਾਂ ਕਹੀਆਂ ਇਹ ਗੱਲਾਂ ਸੱਚੀਆਂ ਹਨ ਲਾਹੌਰ ਦੇ ਵਿੱਚ ਉਹਨੇ ਮੀਡੀਆ ਦੇ ਮੂਹਰੇ ਖੜ ਕੇ ਮਾਈਕਾਂ ਦੇ ਮੂਹਰੇ ਖੜ ਕੇ ਗੱਲ ਕਹੀ ਆ ਕਿ ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਮਿਲੀ ਆ ਮੈਨੂੰ ਇੱਥੇ ਆਉਣ ਦਾ ਕੋਈ ਅਫਸੋਸ ਨਹੀਂ ਪਾਕਿਸਤਾਨ ਦੀ ਧਰਤੀ ਬਹੁਤ ਚੰਗੀ ਆ ਇੱਥੋਂ ਦੇ ਲੋਕ ਬਹੁਤ ਚੰਗੇ ਆ ਮੈਂ ਆਪਣੇ ਸੱਚੇ ਪਿਆਰ ਨੂੰ ਪੁੰਗਾਲਿਆ ਬਸ ਗੱਲ ਇੱਥੇ ਆ ਕੇ ਮੁੱਕਦੀ ਆ ਕਿਸੇ ਨੂੰ ਸਰਬਜੀਤ ਬੁਲਾਉਣ ਦਾ ਵੀ ਕੋਈ ਹੱਕ ਨਹੀਂ ਤੇ ਕਿਸੇ ਨੇ ਸਰਬਜੀਤ ਤੋਂ ਕੁਝ ਲੈਣਾ ਵੀ ਨਹੀਂ ਵੀ ਭਾਈ ਉਹ ਇੱਥੇ ਆਵੇ ਹੀ ਆਵੇ ਤੇ ਬਹੁਤ ਲੋਕ ਮਰੀ ਜਾਂਦੇ ਆ ਪਰ ਗੱਲ ਸਿਰਫ ਇੱਥੇ ਆ ਬੰਦਾ ਕੋਈ ਕਿਤੇ ਵੀ ਜਾ ਸਕਦਾ ਤੁਸੀਂ ਦੁਬਈ ਜਾਓ ਤੁਸੀਂ ਸਾウਦੀ ਅਰਬ ਜਾਓ ਤੁਸੀਂ ਬਾਹਰਲੇ ਮੁਲਕ ਜਾਓ ਤੁਸੀਂ ਪਾਕਿਸਤਾਨ ਜਾਓ ਤੁਸੀਂ ਅਫਗਾਨਿਸਤਾਨ ਜਾਓ ਕਿਤੇ ਵੀ ਜਾਓ ਪਰ ਤੁਹਾਡਾ ਮਨਸ਼ਾ ਕਲੀਅਰ ਹੋਣਾ ਚਾਹੀਦਾ ਤੁਸੀਂ ਕਿਸੇ ਦੀ ਆਸਥਾ ਦੀ ਦਰਬਾਰ ਤੋਂ ਨਾ ਕਰੋ ਗੱਲ ਸਿਰਫ ਇੱਥੇ ਆ ਕੇ ਮੁਕਦੀ ਹੈ ਵੀ ਤੁਹਾਡਾ ਤਰੀਕਾ ਕਿਹੜਾ ਤਰੀਕੇ ਦੇ ਉੱਤੇ ਕਿੰਤੂ ਕੱਲ ਵੀ ਸੀ ਤਰੀਕੇ ਦੇ ਉੱਤੇ ਕਿੰਤੂ ਅੱਜ ਵੀ ਆ ਸਰਬਜੀਤ ਕੌਰ ਚਲਾਕ ਬਹੁਤ ਤਾਂ ਤੇਜ਼ ਬਹੁਤ ਹੈ ਇਹਦੇ ਬਾਰੇ ਲੋਕ ਜਾਣਦੇ ਆ ਪਰ ਜਿਵੇਂ ਉਹਨੇ ਮੋੜ ਕਟਿਆ ਉਹਦੇ ਉੱਤੇ ਹੈਰਾਨੀ ਹੁੰਦੀ ਆ ਵੀ ਭਾਈ ਆ ਗੱਲਾਂ ਕੀ ਕੀ ਚੱਲੀ ਜਾਂਦੀਆਂ ਪਿਛਲੇ ਦਿਨੀ ਲੈਂਦੇ ਪੰਜਾਬ ਦੇ ਇੱਕ ਸਾਬਕਾ ਵਿਧਾਇਕ ਨੇ ਗੱਲ ਕਹੀ ਸੀ ਕਿ ਇਹ ਜੱਥੇ ਦੀ ਦੁਰਵਰਤੋਂ ਵਾਲੀ ਗੱਲ ਆ ਧਾਰਮਿਕ عقیده ਨੂੰ ਸੱਟ ਮਾਰਨ ਵਾਲੀ ਗੱਲ ਆ ਇਹਦਾ ਵੀਜ਼ਾ ਮੁੱਕ ਗਿਆ ਇਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨੂੰ ਵਾਪਸ ਭੇਜਿਆ ਜਾਵੇ ਇੰਡੀਆ ਦੇ ਵਿੱਚ ਇਹ ਤਾਰਾਂ ਖੜਕ ਗਈਆਂ ਵੀ ਭਾਈ ਉਹ ਇੰਡੀਆ ਦੇ ਵਿੱਚ ਭੇਜੀ ਜਾ ਰਹੀ ਆ ਬਿਲਕੁਲ ਜੀ ਉਹਨੂੰ ਉੱਥੇ ਜੀ ਵਾਗਾ ਦੇ ਉੱਤੇ ਲਿਆਂਦਾ ਗਿਆ ਤੇ ਕਿਸੇ ਵੀ ਬੜੇ ਅਟਾਰੀ ਵਾਲੇ ਪਾਸੇ ਭੇਜਿਆ ਜਾ ਸਕਦਾ ਪਰ ਇਹ ਸਾਰੀਆਂ ਗੱਲਾਂ ਧਰਿਆ ਧਰਾਈਆਂ ਰਹਿ ਗਈਆਂ ਉਹਨੇ ਨਹੀਂ ਆਉਣਾ ਉਹਨੂੰ ਕੋਈ ਬੁਲਾਉਂਦਾ ਵੀ ਤੇ ਨਹੀਂ ਤੇ ਉਹਨੂੰ ਹੁਣ ਕੋਈ ਚਾਹੁੰਦਾ ਵੀ ਨਹੀਂ ਉਹਨੇ ਕੀ ਗੱਲ ਕਹੀ ਉਹ ਕਹਿੰਦੀ ਜੀ ਮੈਂ ਪਾਕਿਸਤਾਨ ਦੇ ਵਿੱਚ ਬੇहद ਵਧੀਆਂ ਉਹ ਕਹਿੰਦੀ ਮੇਰੇ ਵਕੀਲ ਹਸਨ ਸਾਹਿਬ ਜਿਹੜੇ ਸ਼ੇਖੂਪੁਰਾ ਦੇ ਆ ਉਹਨਾਂ ਨੇ ਮੇਰਾ ਕੇਸ ਹਰ ਜਗ੍ਹਾ ਜਿੱਤ ਕੇ ਮੈਨੂੰ ਬਾਹਰ ਲਿਆਂਦਾ ਸਰਬਜੀਤ ਕੌਰ ਨੇ ਗੱਲ ਕਹੀ ਆ ਕਿ ਮੈਂ ਆਪਣੇ ਵਕੀਲ ਦੀ ਗੱਡੀ ਦੇ ਵਿੱਚ ਬੈਠੀ ਆ ਤੇ ਮੈਨੂੰ ਇਹ ਘਰ ਤੱਕ ਛੱਡ ਕੇ ਆਉਣਗੇ ਤੇ ਮੈਂ ਇਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਨਾ ਕਰਨੀ ਆ ਫਿਰ ਉਹਨੇ মিডিਏ ਦੇ ਮੁਰੇ ਗੱਲ ਕਹੀ ਆ ਉਹ ਕਹਿੰਦੀ ਕਿ ਮੈਨੂੰ ਕਿਸੇ ਇਨਸਾਨ ਦੇ ਉੱਤੇ ਭਰੋਸਾ ਨਹੀਂ ਸੀ ਮੈਨੂੰ ਤਾਂ ਅੱਲਾਹ ਤਾਲਾ ਦੇ ਉੱਤੇ ਯਕੀਨ ਸੀ ਮੈਂ ਕਲਮਾ ਪੜਿਆ ਉਹਨਾਂ ਦਾ ਉਹਨਾਂ ਦੀ ਬਦੌਲਤ ਹੀ ਮੈਂ ਆਜ਼ਾਦ ਹੋ ਕੇ ਬਾਹਰ ਆਈ ਆ ਤੇ ਅੱਜ ਮੈਂ ਪਾਕਿਸਤਾਨ ਦੀ ਧਰਤੀ ਦੇ ਉੱਤੇ ਰਹਿ ਰਹੀ ਆ ਫਿਰ ਉਹਨੇ ਕੀ ਗੱਲ ਕਹੀ ਆ ਉਹ ਕਹਿੰਦੀ ਮੈਂ ਬਾਕੀ ਜ਼ਿੰਦਗੀ ਪੂਰੀ ਦੀ ਪੂਰੀ ਪਾਕਿਸਤਾਨ ਦੇ ਵਿੱਚ ਬਿਤਾਉਣੀ ਆ ਇਹੀ ਮੇਰਾ ਮਕਸਦ ਸੀ ਤੇ ਮੈਂ ਆਪਣੇ ਮਨਸ਼ੇ ਦੇ ਵਿੱਚ ਸਫਲ ਆ। ਹੈਰਾਨੀ ਸ਼ਾਇਦ ਇਸ ਕਰਕੇ ਕਈਆਂ ਨੂੰ ਹੋਵੇ ਕਿ ਬੰਦਾ ਕਦੇ ਕੁਝ ਕਹਿੰਦਾ ਕਦੇ ਕੁਝ ਕਹਿੰਦਾ ਤੇ ਜਿਹੜੇ ਉਹਦੇ ਪੱਖ ਦੇ ਵਿੱਚ ਆ ਉਹ ਇਹ ਗੱਲ ਕਹਿਣ ਕਿ ਭਾਈ ਮੁਹੱਬਤ ਦੇ ਚੱਕਰ ਦੇ ਵਿੱਚ ਸਾਰਾ ਕੁਝ ਵਾਜਬ ਆ। ਅਸੀਂ ਉੱਥੇ ਵੀ ਬਹੁਤ ਕੁਝ ਵੇਨੇ ਆ ਤੇ ਅਸੀਂ ਇੱਥੇ ਵੀ ਬੜਾ ਕੁਝ ਵੇਨੇ ਆ ਪਰ ਸਵਾਲ ਇਹ ਪੈਦਾ ਹੁੰਦਾ ਕਿ ਤੁਹਾਡਾ ਤਰੀਕਾ ਕਿਹੜਾ? ਤਰੀਕਾ ਗਲਤ ਸੀ। ਮਨਸ਼ਾ ਜਿਹੜਾ ਉਹ ਜਿਵੇਂ ਵੀ ਸੀ بڑے ਲੋਕੋ ਉਮਰ ਦੇ ਵਕਫ-ਵਕਫ ਪੜਾਵਾਂ ਦੇ ਵਿੱਚ ਇਹੋ ਜਿਹਾ ਕੁਝ ਕਰਦੇ ਰਹੇ ਹਨ। ਤੇ ਕਰਦੇ ਰਹੇ ਸਨ ਪਰ ਗੱਲ ਸੋਹ ਅਥਰਸਾ ਤੇ ਸਿਰੇ ਤੇ ਗੰਢ ਇਹ ਆ ਕਿ ਭਾਈ ਸਰਬਜੀਤ ਵਾਲਾ ਚੈਪਟਰ ਹੁਣ ক্লোਜ਼ ਹੋ ਗਿਆ ਇਹ ਚੈਪਟਰ ਇਹ ਅਧਿਆਇ ਹੁਣ ਬੰਦ ਹੋ ਗਿਆ ਹੁਣ ਇਸ ਅਧਿਆਇ ਦੇ ਵਿੱਚ ਕੁਝ ਵੀ ਵੱਖਰਾ ਕੁਝ ਵੀ ਨਵਾਂ ਨਹੀਂ ਹੋਣਾ ਉਹਨੇ ਆਉਣਾ ਨਹੀਂ ਇੱਥੇ ਕਿਸੇ ਨੇ ਬੁਲਾਉਣਾ ਨਹੀਂ ਉਹਦੇ ਟੱਬਰ ਦੇ ਸਿਰ ਦੇ ਵਿੱਚ ਜਿਹੜੀ ਸਵਾਹ ਪਈ ਆ ਜਦੋਂ ਉਹਨੇ ਆਪਣੀ ਪ੍ਰਵਾਹ ਕੀਤੀ ਸਰਬਜੀਤ ਕੌਰ ਨੇ ਉਰਫ ਨੂਰ ਹੁਸੈਨ ਨੇ ਤੇ ਫਿਰ ਪੰਜਾਬ ਦੇ ਲੋਕਾਂ ਨੇ ਵੀ ਕਿਹੜੀ ਵੇਲੇ ਨੇ ਚ ਬਾਹ ਆਈ ਆ ਵੀ ਭਾਈ ਉਹਦੀ ਉਡੀਕ ਕਰਨੀ ਆ ਹਾਂ ਜੇ ਉਹ ਇੱਥੇ ਆਉਂਦੀ ਤਾਂ ਏਜੰਸੀਆਂ ਨੇ ਪੁਲਿਸ ਨੇ ਉਹਦੇ ਕੋਲੋਂ ਪੁੱਛ ਗਿਸ਼ ਸ਼ਕਤੀ ਨਾਲ ਕਰਨੀ ਸੀ ਤੇ ਇਹ ਕਰਨੀ ਚਾਹੀਦੀ ਵੀ ਆ ਉਹਨੇ ਤਾਂ ਆਪਦਾ ਇਸ਼ਕ ਪੁਗਾ ਲਿਆ ਪਰ ਜਿਹੜੇ ਜੱਥੇ ਭਵਿੱਖ ਦੇ ਵਿੱਚ ਜਾਣੇ ਆ ਉਹਨਾਂ ਵਾਸਤੇ ਪੁਲਿਸ ਦੀ ਸ਼ਕਤੀ ਇਨਕੁਆਰੀ ਏਜੰਸੀਆਂ ਦੀ ਇਨਕੁਆਰੀ ਉਹਨਾਂ ਦੀ ਤਿੱਖੀ ਅੱਖ ਉਹਨਾਂ ਦੀ ਬਾਜ਼ ਅੱਖ ਹੁਣ ਅੱਗੇ ਤੋਂ ਵੀ ਤੇਜ਼ ਤੋਂ ਤੇਜ਼ ਹੋਣੀ ਆ ਕਿਉਂਕਿ ਪਤਾ ਕੋਈ ਨਹੀਂ ਹੁੰਦਾ ਵੀ ਕੌਣ ਇੱਥੇ ਕਹਿਰੀਆ ਵੀ ਕਿਰਨ ਵਾਲਾ ਬਣ ਜੇ ਤੇ ਕੌਣ ਇੱਥੇ ਸਰਬਜੀਤ ਕੌਰ ਬਣ ਜੇ ਤੇ ਕਿਹਨੂੰ ਪਿਆਰ ਚਿੱਤੇ ਆਉਣ ਲੱਗ ਜੇ ਤੇ ਫੇਈ ਇਹੋ ਜਿਹਾ ਕਾਂਡ ਕਰਦੇ ਆ ਵੀ ਬਾਅਦ ਦੇ ਵਿੱਚ ਖਬਰਾਂ ਦੇ ਵਿੱਚ ਆ ਜਾਂਦੇ ਆ ਇਦੇ ਨਾਲ ਸ਼੍ਰੋਮਣੀ ਕਮੇਟੀ ਤੇ ਜਥੇ ਦੀ ਮਰਿਆਦਾ ਦੇ ਉੱਤੇ ਵੀ ਸਵਾਲ ਖੜਾ ਹੋਇਆ ਸੀ ਪਰ ਖੈਰ ਇਹ ਗੱਲ ਹੁਣ ਚੈਪਟਰ ਖਤਮ ਹੋ ਗਿਆ ਅਗਲੀ ਗੱਲ ਆਪਾਂ ਕਰਦੇ ਆਂ ਪੰਜਾਬ ਦੀ ਸਿਆਸਤ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲਾਂ ਵੀ ਗੱਲ ਚੱਲਦੀ ਹੁੰਦੀ ਸੀ 4 ਸਾਲ ਪਹਿਲਾਂ ਤੁਸੀਂ ਦੇਖੋ ਉਹ ਤੋਂ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਨੇ ਗੱਲ ਕਹੀ ਸੀ 25-25 ਕਰੋੜ ਰੁਪਏ ਦੀ ਆਫਰ ਆਈ ਵੀ ਤੁਸੀਂ ਬੀਜੇਪੀ ਟਾਜੋ ਉਸ ਵੇਲੇ ਪੰਜਾਬ ਦੇ 10-11 ਜਾਂ 12 ਵਿਧਾਇਕਾਂ ਨੇ ਮਿਲ ਕੇ ਡੀਜੀਪੀ ਸਾਹਿਬ ਦੇ ਕੋਲੇ ਸ਼ਿਕਾਇਤ ਕੀਤੀ ਸੀ ਵੀ ਆਪਰੇਸ਼ਨ ਲੋਰਡਸ ਦੇ ਤਹਿਤ ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੀ ਇਨਕੁਆਰੀ ਕੀਤੀ ਜਾਵੇ ਚਾਰ ਬਾਰੇ ਬੀਤ ਕੇ ਵੀਰੋ ਹਾਲੇ ਤੱਕ ਇਹ ਨਹੀਂ ਪਤਾ ਵੀ ਇਨਕੁਆਰੀ ਕੀਤੀ ਕਿ ਨਹੀਂ ਆ ਹੋਈਆ ਕਿ ਨਹੀਂ ਹੋਈ ਕੋਈ ਉਹਦੀ ਰਿਪੋਰਟ ਨਹੀਂ ਸਾਹਮਣੇ ਆਈ ਹੁਣ ਜਦੋਂ ਵੋਟਾਂ ਦੇ ਵਿੱਚ ਇੱਕ ਸਾਲ ਰਹਿ ਗਿਆ ਤੇ ਗੱਲ ਉੱਥੇ ਹੀ ਫੇਰ ਆ ਕੇ ਖੜ ਗਈ ਕਿਉਂਕਿ ਹੁਣ ਬੀਬੀ ਨਰਿੰਦਰ ਕੌਰ ਭਰਾਜ ਨੇ ਇਹ ਗੱਲ ਕਹੀ ਆ ਉਹ ਕਹਿੰਦੇ ਜੀ ਕਿ ਮੈਨੂੰ ਨੈਬ ਸਿੰਘ ਸੈਣੀ ਹਰਿਆਣੇ ਦੇ ਮੁੱਖ ਮੰਤਰੀ ਰਾਹੀਂ ਇੱਕ ਸੁਨੇਹਾ ਭੇਜਿਆ ਗਿਆ ਕਿ ਭਾਈ ਤੂੰ ਸਾਡੀ ਪਾਰਟੀ 'ਚ ਆ ਜਾ ਸੰਗਰੂਰੋਂ ਚੋਂ ਲੜਲਾ ਤੇਰੀ ਹਰ ਡਿਮਾਂਡ ਪੂਰੀ ਕਰਾਂਗੇ ਬੰਦ ਕਮਰਾ ਮੀਟਿੰਗ ਕਰ ਲਾ ਬੀਬੀ ਭਰਾਜੇ ਗੱਲ ਕਰਨੀ ਜੀ ਕਿ ਨਾ ਮੈਂ ਕਦੇ ਵਿਕੀਂ ਆ ਨਾ ਮੈਂ ਕਦੇ ਵਿਕਣਾ ਨਾ ਮੈਂ ਭਾਜਪੀ ਚ ਜਾਵਾਂ ਨਾ ਮੇਰੀ ਸੋਚ ਆ ਮੈਨੂੰ ਆਮ ਆਰਮੀ ਪਾਰਟੀ ਨੇ ਇੱਥੇ ਤੱਕ ਪਹੁੰਚਾਇਆ ਤੇ ਮੈਂ ਇਹਦੀ ਧੰਨਵਾਦੀ ਆ ਤੇ ਮੈਂ ਪਾਰਟੀ ਮੁਤਾਬਕ ਹੀ ਚੱਲੂਗੀ ਬਾਕੀ ਪਾਰਟੀ ਆਗੂ ਵੀ ਇਹ ਗੱਲ ਕਹਿੰਨੇ ਵੀ ਭਾਈ ਅਸੀਂ ਵਿਕਣ ਵਾਲੇ ਨਹੀਂ ਆ ਅਸੀਂ ਝੁਕਣ ਵਾਲੇ ਨਹੀਂ ਆ ਉਧਰ ਨਾਇਬ ਸਿੰਘ ਸੈਣੀ ਨੂੰ ਪੱਤਰ ਕਰਾਣੇ ਪੁੱਛਿਆ ਕਿ ਤੁਸੀਂ ਭਾਈ ਇਸ ਤਰੀਕੇ ਨਾਲ ਬੀਬੀ ਭਰਾਜ ਨੂੰ ਫੋਨ ਕਰਵਾਇਆ ਜਾਂ ਬੰਦਾ ਭੇਜਿਆ ਕੋਈ ਭਰੋਸੇਯੋਗ ਬੰਦਾ ਉਹਨੂੰ ਕੋਈ ਆਫਰ ਕੀਤੀ ਆ ਪ੍ਰਪੋਜ਼ਲ ਦਿੱਤੀ ਆ ਉਹ ਕਹਿੰਨੇ ਕਿ ਮੈਨੂੰ ਕੋ ਕਿਆ ਪਤਾ ਇਹ ਕੌਣ ਹੈ ਨਾ ਮੈਂ ਇਨਕੇ ਖੇਤਰ ਕੇ ਬਾਰੇ ਮੈਂ ਜਾਣਤਾ ਹੂੰ ਨਾ ਮੈਂ ਇਨਕੋ ਜਾਣਤਾ ਹੂੰ ਮੇਜੇ ਤੋ ਕੁਛ ਵੀ ਨਹੀਂ ਪਤਾ ਇਹ ਆਪਣੀ ਤਰਫ ਸੇ ਬਾਤ ਬਣਾ ਰਹੇ ਹੈ ਔਰ ਹਮ ਬੀਜੇਪੀ ਕੀ ਤਰਫ ਸੇ ਇਹ ਬਾਤ ਕਹਤੇ ਹੈ ਕਿ ਪੰਜਾਬ ਕੋ ਹਮ ਜੀਤenge ਉਹ ਕਹਿੰਨੇ ਕਿ ਸਾਨੂੰ ਲੋੜ ਨਹੀਂ ਜਿਹੜੀਆਂ ਗੱਲਾਂ ਕਈਆਂ ਜਾ ਰਹੀਆਂ ਇਹ ਸਿਰਫ ਹਾਈਪ ਬਣਾਉਣ ਦੇ ਲਈ ਜਾਂ ਆਪਦੇ ਮਨਸ਼ੇ ਜਿਹੜੇ ਉਹ ਲੋਕਾਂ ਦੇ ਉੱਤੇ ਥੋਪਣ ਦੇ ਲਈ ਇਹ ਗੱਲਾਂ ਕਈਆਂ ਜਾ ਰਹੀਆਂ ਬੀਜੇਪੀ ਦੇ ਪੰਜਾਬ ਦੇ ਤਿੰਨ ਚਾਰ ਹੋਰ ਨੇਤਾਵਾਂ ਨੇ ਗੱਲ ਕਹੀ ਆ ਉਹ ਕਹਿੰਦੇ ਵੀ ਆਮ ਆदमी ਪਾਰਟੀ ਨੂੰ ਜਦੋਂ ਲੱਗਦਾ ਵੀ ਸਾਡਾ ਗਰਾਫ ਥੱਲੇ ਆ ਰਿਹਾ ਇਹ ਕੋਈ ਨਾ ਕੋਈ ਠੋਲਾ ਛੜਦੇ ਹੁੰਦੇ ਤੇ ਇਹ ਠੋਲੇ ਦੇ ਵਿੱਚੋਂ ਨਿਕਲੀ ਹੋਈ ਗੱਲ ਆ ਕਿ ਸੱਚੀ ਮੁੱਚੀ ਆਮ ਆदमी ਪਾਰਟੀ ਦਾ ਕੋਈ ਵੀ ਨੇਤਾ ਆਉਂਦੇ 1 ਸਾਲ ਦੇ ਵਿੱਚ ਕਿਉਂਕਿ ਸਾਲ ਬਾਅਦ ਤਾਂ ਵੋਟਾਂ ਹੀ ਆ 8-9 ਮਹੀਨਾ ਬਾਅਦ ਆਪਾਂ ਜਾਣਦੇ ਕਿ ਚੋਣ ਜ਼ਾਬਤਾ ਲੱਗੂ ਹੋ ਜਾਣਾ ਮੇਰਾ ਖਿਆਲ ਇਹ ਆ ਜੇਕਰ ਹੁਣ ਸਾਲ ਬਾਅਦ ਵੋਟਾਂ ਜਿਹੜੀਆਂ ਪੈਣੀਆਂ ਕੀ ਉਦੋਂ ਤੱਕ ਆਮ ਆਦਮੀ ਪਾਰਟੀ ਦਾ ਕੋਈ ਵੀ ਨੇਤਾ ਬੀਜੇਪੀ 'ਚ ਨਹੀਂ ਜਾਊਗਾ ਕੀ ਕੋਈ ਵੀ ਵਿਧਾਇਕ ਅਕਾੜੀ ਦਲ ਚ ਨਹੀਂ ਜਾਊਗਾ ਜਿੰਨਾ ਜਿੰਨਾਂ ਦੀਆਂ ਟਿਕਟਾਂ ਕੱਟੀਆਂ ਜਾਣੀਆਂ ਕੀ ਉਹ ਬੀਬੇ ਬੱਚੇ ਬਣ ਕੇ ਚੁੱਪ ਕਰਕੇ ਬਹਿ ਜਾਣਗੇ ਪਿਛਲੇ ਦਿਨੀ ਮੇਰੀ ਇੱਕ ਵਿਧਾਇਕ ਨਾਲ ਗੱਲ ਹੋਈ ਮੈਂ ਚਲੋ ਜ਼ਿਕਰ ਨਹੀਂ ਕਰਦਾ ਵੀ ਕੌਣ ਆਹੋ ਮੈਂ ਨੂੰ ਇਹ ਗੱਲ ਕਹੀ ਵੀ ਤੇਰੀ ਪਾਰਟੀ ਨੇ ਤੈਨੂੰ ਟਿਕਟ ਨਹੀਂ ਦੇਣੀ ਇਹ ਕਨਸੂਆ ਪ੍ਰਾਪਤ ਹੋ ਰਹੀਆਂ ਉਹ ਕਹਿੰਦਾ ਜੀ ਆਪਾਂ ਲੈਣੀ ਕਿਦੋਂ ਆ ਆਪਾਂ ਟਿਕਟ ਲੈਣੀ ਨਹੀਂ ਤੇ ਸਾਨੂੰ ਪਤਾ ਆਪਾਂ ਨੂੰ ਟਿਕਟ ਮਿਲਣੀ ਨਹੀਂ ਤੇ ਮੈਂ ਕਿਹਾ ਜੀ ਫਿਰ ਤੁਹਾਡੇ ਉੱਤੇ ਦੋਸ਼ ਵੀ ਲੱਗ ਰਿਹਾ ਵੀ ਭਾਈ ਤੁਸੀਂ ਦੋ ਨੰਬਰੀ ਕੰਮ ਕਰਦੇ ਆ ਜਨਾਬ ਨੇ ਇਹ ਗੱਲ ਕਹੀ ਉਹ ਕਹਿੰਦੇ ਦੇਖੋ ਜੀ ਮੈਂ ਆਪਣਾ ਕੰਮ ਕਰ ਰਿਆ ਇੱਕ ਸਾਲ ਮੈਂ ਗੱਡ ਕੇ ਲਾਉਣਾ ਪੈਸੇ ਵੀ ਕਮਾਉਣੇ ਆ ਤੇ ਸਾਡੀ ਪਾਰਟੀ ਨੇ ਸਾਨੂੰ ਟਿਕਟ ਨਾ ਦਿੱਤੀ ਤਾਂ ਮੈਂ ਫਲਾਣਿਆਂ ਨੂੰ ਐਨੇ ਪੈਸੇ ਦੇ ਕੇ ਟਿਕਟ ਵੀ ਲੈ ਲੂੰਗਾ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਵਿਧਾਇਕ ਮਾੜੇ ਆ ਪਰ ਮੈਂ ਇਹ ਵੀ ਗੱਲ ਕਹਿੰਦਾ ਕਿ ਸਾਰੀਆਂ ਪਾਰਟੀਆਂ ਚ ਸਾਰੇ ਚੰਗੇ ਵੀ ਨਹੀਂ ਆ ਵਕ-ਵਕ ਪਾਰਟੀਆਂ ਦੇ ਵਿੱਚ ਬੇਈਮਾਨੀ ਕਰਨ ਵਾਲੇ ਵਿਧਾਇਕ ਸਰਗਰਮਾ ਪੂਰੇ ਤੇ ਇਸ ਵੇਲੇ ਕਈ ਥਾਵਾਂ ਤੋਂ ਇਹ ਵੀ ਖਬਰ ਆਉਂਦੀ ਗਾ ਕਿ ਫਲਾਣੇ ਹਲਕੇ ਦਾ ਵਿਧਾਇਕ ਤਾਂ ਰੁਪਈਆ ਲੈ ਬਿਨਾ ਲੱਖ ਰੁਪਈਆ ਲੈ ਬਿਨਾ ਪੈਸੇ ਲੈ ਬਿਨਾ 5 ਲੱਖ ਲੈ ਬਿਨਾ 10 ਲੱਖ ਲੈ ਬਿਨਾ ਇੱਕ ਪੂਰਾ ਕੰਮ ਨਹੀਂ ਕਰਦਾ ਉਹ ਕਹਿੰਦੇ ਵੀ ਆਖਰੀ ਵਾਰ ਦਾ ਮੌਕਾ ਪਹਿਲੀ ਤੇ ਆਖਰੀ ਵਾਰ ਨਾ ਜਸ ਦੂਜੀ ਤੇ ਆਖਰੀ ਵਾਰ ਦਾ ਮੌਕਾ ਜਿੱਥੋਂ ਜਿੰਨੇ ਵੱਡੇ ਜਾ ਸਕਦੇ ਵੱਡ ਲੋ ਇਹ ਚਲਦਿਆਂ ਕਈਆਂ ਦੀਆਂ ਟਿਕਟਾਂ ਕਾਂਗਰਸ ਨੇ ਵੀ ਕੱਟਣੀਆਂ ਕਈਆਂ ਦੀਆਂ ਆਪ ਨੇ ਵੀ ਕੱਟਣੀਆਂ ਵੇਣੀਆਂ ਬਣਦਾ ਕੀ ਆ ਪਰ ਗੱਲ ਇਹ ਇੱਥੇ ਖੜਦੀ ਆ ਕਿ ਇਹ ਜਿਹੜਾ ਪੂਰੇ ਦਾ ਪੂਰਾ ਵਰਾ 2026 ਆ ਇਹ ਕਈ ਤਮਾਸ਼ਿਆਂ ਦੇ ਲੇਖੇ ਲੱਗਾ ਰਹਿਣਾ ਕਿਸੇ ਨੇ ਕਿਸੇ ਬਾਰੇ ਕੁਝ ਕਹਿਣਾ ਕਿਸੇ ਨੇ ਕਿਸੇ ਬਾਰੇ ਕੁਝ ਕਹਿਣਾ ਇਹ ਡਰਾਮੇਬਾਦੀ ਦੇ ਲਿਖੇ ਲੱਗੇ ਜਾਣਾ ਤੁਹਾਡਾ ਮਨੋਰੰਜਨ ਕਰਨ ਵਾਲਾ ਇਹ ਵਾਰਾ ਸਿਆਸੀ ਰੀਲਾਂ ਵਾਲਾ ਇਹ ਵਾਰਾ ਤੇ ਇਹ ਰੀਲਾਂ ਵਾਲਾ ਵਰਾ ਰੇਲਾ ਕਿੰਨੀਆਂ ਕਿੰਧੀਆਂ ਬਣਾਊਗਾ ਇਹ ਆਉਣ ਵਾਲੇ ਵਕਤ ਨਹੀਂ ਬਿਆਨ ਕਰਨਾ ਤੁਹਾਡੀ ਭਾਵਨਾ ਦਾ ਭੜਕੇ ਤੁਸੀਂ ਕਿਸੇ ਦੇ ਪਿੱਛੇ ਅੰਨੀ ਸ਼ਰਦਾ ਨਾ ਪ੍ਰਗਟ